ਹਿਮਾਲਿਆ ਪਰਬਤ ਖੇਡ ਕਬੱਡੀ ਦਾ ਇਹ ਮੰਨੇ ਪਰਮੰਨੇ ਕਬੱਡੀ ਦੇ ਸੇਵਕ ਜੀ। ਜੇ ਸੱਤੂ ਦੋ ਜੱਫੇ ਲਾਊਗਾ ਤੇ ਪੰਜ ਹਜ਼ਾਰ ਰੁਪਈਆ ਦਿੱਤਾ ਜਾਊਗਾ ਰਿੰਕੂ ਯੂਕੇ ਤੇ ਪਿੰਦਾ ਕੈਨੇਡਾ ਵੱਲੋਂ। ਜੇ ਸੱਤੂ ਦੋ ਜੱਫੇ ਲਾਵੇਗਾ। ਲਓ ਮੀਤੂ ਦੀ ਪਹਿਲੀ ਰੇਡ ਪਈ ਹੋਈ, ਅੱਗੇ ਵਧ ਕੇ ਕੀਤਾ ਹਮਲਾ ਖਿਡਾਰੀ ਦਾ। ਕੌਣ ਲਾਊ ਜੱਫਾ? ਚਾਰ ਮੰਨੇ ਪਰਮੰਨੇ ਨੇ ਖਡੂਰ ਸਾਹਿਬ ਵਾਲੇ। ਉੜਦੀ ਧੂੜ ਹਰਪਾਲ, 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 ਹਰਪਾਲ ਖਡੂਰ ਸਾਹਿਬ ਵਾਲਾ ਪਹਿਲੀ ਰੇਡ ਦੇ ਉੱਪਰ ਦੇਖਦੇ ਨੇ ਕਮਾਲ ਦਾ ਜੱਫਾ ਤੇ ਗੁਰਬਾਜ ਤਿਆਰ ਬਰ ਤਿਆਰ।
ਸਲਾਣੇ ਵਾਲਾ ਗੁਰਬਾਜ ਸਿੰਘ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਦੁਨੀਆ ਹਿਮਾਲਿਆ ਪਰਬਤ ਦੇ ਤੌਰ ਤੇ ਜਾਣਦੀ ਹੈ। ਫਰੰਦੀਪੁਰੀਆ ਗੋਪੀ ਇੱਕ ਕੰਨੀ ਤੇ ਲੱਗਿਆ ਹੋਇਆ ਹੈ, ਏਕਮ ਵਰਗੇ ਬੱਬੇ ਵਰਗੇ ਚਾਰ ਜਾਫੀ ਤਿਆਰ ਹੈ ਔਰ ਦੂਜੀ ਕੰਨੀ ਤੇ ਕਰਮੀ ਭੁੱਲਣ ਵਾਲਾ ਤਿਆਰ ਬਰ ਤਿਆਰ ਹੈ। ਦੁਨੀਆ ਦੇ ਵੱਡੇ ਜਾਫੀਆਂ ਦੇ ਤੌਰ ਤੇ ਗਿਣਿਆ ਜਾਂਦਾ ਹੈ। ਇਹ ਸਲਾਣੇ ਵਾਲਾ ਗੁਰਬਾਜ ਹੈ, ਇਹ ਗੁਰਾਂ ਦਾ ਬਾਜ ਹੈ।
ਗੋਪੀ ਦੇ ਵੀ ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ। ਰਿੰਕੂ ਯੂਕੇ ਤੇ ਕੁਲਵਿੰਦਰ ਯੂਕੇ ਵੱਲੋਂ ਵਿਸ਼ੇਸ਼ ਤੌਰ ਤੇ ਇਹਨਾਂ ਵੀਰਾਂ ਵੱਲੋਂ ਮਾਨ ਸਨਮਾਨ। ਇਹ ਚੱਠਾ ਗੋਬਿੰਦਪੁਰਾ ਪਿੰਡ ਹੈ।
ਮੱਖਣ ਅਲੀ ਜੀ ਨੋਟ ਕਰਿਓ।
ਔਰ ਦੇਖਦੇ ਮੈਨੂੰ ਬੂਬਨਾ ਕਹਿੰਦੇ ਪਿਆਰ ਦੇ ਨਾਲ। ਆਓ ਚੱਠੇ ਗੋਬਿੰਦਪੁਰੇ ਵਾਲਾ ਖੇਡਦਾ ਅੱਜ ਫਰੰਦੀਪੁਰ ਦੇ ਵਾਸਤੇ। ਹੁਣ ਦੇਖਦੇ ਵੀ ਕੀ ਗੱਲ ਕਰਦਾ। ਇਧਰ ਪਾਸੇ ਸੱਤੂ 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 ਸੱਤੂ, ਇੱਕ ਜ਼ੋਰ ਦੇ ਨਾਲ ਕਬੱਡੀ ਆ, ਕਬੱਡੀ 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 ਕਬੱਡੀ, ਹੁੱਲੇ ਹੁਲਾਰੇ, ਬੱਲੇ ਬੱਲੇ ਬੱਲੇ, ਏ ਡੇਰੀਸ, ਬੱਲੇ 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 ਬੱਲੇ, ਆ ਕਬੱਡੀ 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 ਕਬੱਡੀ।
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ। ਓ ਨਮੋਲ ਵਾਲਿਓ, ਮੇਲਾ ਕਿਵੇਂ ਲੱਗਦਾ? ਆਓ ਵੇਖ Namol ਨੱਚਦਾ ਸਾਰਾ, ਆਓ ਵੇਖੋ Namol ਨੱਚਦਾ ਸਾਰਾ।
ਸੀ ਸੀਤੇ Namol ਵੱਲੋਂ ਫਰੰਦੀਪੁਰੀ ਗੋਪੀ ਦੇ ਦੋ ਜੱਫੇ ਗਿਆਰਾਂ ਹਜ਼ਾਰ ਦੇ। ਹਾਂਜੀ ਸੇਵਕ ਜੀ।
ਇੱਕ ਪਾਸੇ ਗਰਾਊਂਡ ਦੇ ਵਿੱਚ ਵੇਖਦੇ ਕਰਮੀ ਭੁੱਲਣ ਵਾਲਾ, ਭੁੱਲਣ ਵਾਲਾ ਕਰਮੀ ਜੱਫਾ ਸਾਹਮਣੇ ਕਮਾਲ ਹੋ ਗਈ ਹੈ। ਆਓ ਵੇਖਦੇ ਨੰਬਰ ਕਹਿੰਦੇ ਇਸ ਸਮੇਂ ਜਾਫੀ ਦਾ ਫਰੰਦੀਪੁਰ ਦੀ ਟੀਮ ਦੇ ਲਈ ਜਾ ਜੜਿਆ। ਉਧਰ ਕਹਿੰਦੇ ਸਾਡੇ ਵੀਰ ਫੌਜੀ ਵੱਲੋਂ, ਫੌਜੀ ਕੌਣ ਹੈ? ਫੌਜੀ ਧਿਆਨ ਬਟਲਿਆਣੇ ਵਾਲਾ ਹੈ, ਨਾਲ ਸਾਡਾ ਲੌਂਗੋ ਵਾਲੀਆ ਮੋਟਾ ਹੈ। ਕਹਿੰਦੇ ਫਰੰਦੀਪੁਰੀਏ ਗੋਪੀ ਦੇ ਦੋ ਜੱਫੇ ਇਹਨਾਂ ਭਰਾਵਾਂ ਵੱਲੋਂ ਗਿਆਰਾਂ ਹਜ਼ਾਰ ਦੇ ਹੋਣਗੇ। ਇਹ ਨੌਜਵਾਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੈ ਚੋਬਰ। ਇਹ ਅਮਿਤ ਕੁਮਾਰ ਮੀਤੂ ਧਨੌਰੀ ਵਾਲਾ ਹੈ, ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਵਾਇਆ। ਇਹ ਧਨੌਰੀ ਵਾਲੇ ਟੀਟੇ ਦਾ ਛੋਟਾ ਵੀਰ ਹੈ। ਖਡੂਰ ਸਾਹਿਬ ਦੇ ਸੱਤੂ ਨਾਲ ਪੇਚਾ ਪੈ ਗਿਆ, ਵੱਡੇ ਮੱਲ ਨਾਲ ਪੇਚਾ ਪਿਆ ਹੋਇਆ। ਆਹ ਵੱਡਾ ਮੱਲ ਦੁਨੀਆ ਦਾ ਖਡੂਰ ਸਾਹਿਬ ਦਾ ਸੱਤੂ, ਪਰ ਮੈਦਾਨ ਦੇ ਵਿੱਚ ਵੇਖਦੇ ਆ ਨੰਬਰ ਕਹਿੰਦੇ ਇਸ ਸਮੇਂ ਫਰੰਦੀਪੁਰ ਦਾ।
ਆ ਮੁੰਡੇ ਦਾ ਪਿੰਡ ਜਦੋਂ ਖੰਨੇ ਤੋਂ ਭਾਦਸੋਂ ਨੂੰ ਜਾਂਦੇ ਆ ਤੇ ਦੋ ਕਿਲੋਮੀਟਰ ਦੇ ਉੱਪਰ ਹਸਲਾਣਾ। ਲਾਓ ਗੁਰਬਾਜ ਸਲਾਣੇ ਵਾਲੇ ਦੀ ਰੇਡ ਤੇ ਕੌਣ ਇਧਰ ਪਾਸੇ? ਜੇ ਫਰੰਦੀਪੁਰੀਆ ਵੀ ਦੋ ਜੱਫੇ ਲਾ ਗਿਆ ਤੇ ਪੰਜ ਹਜ਼ਾਰ ਦਿੱਤਾ ਜਾਊਗਾ। ਗੋਪੀ ਦੇ ਦੋ ਜੱਫਿਆਂ ਦੇ ਵਾਸਤੇ ਪੰਜ ਹਜ਼ਾਰ ਹੋਊਗਾ। ਲਾਓ ਇਧਰ ਪਾਸੇ ਅਗਲੀ ਰੇਡ, ਆਪਾਂ ਜੁੜੀਏ ਮੈਦਾਨ ਦੇ ਨਾਲ। ਬੂਬਨਾ ਐਨ ਤਿਆਰ ਬਰ ਤਿਆਰ ਹੈ ਕਬੱਡੀ ਪਾਉਣ ਦੇ ਲਈ, ਕਹਿੰਦਾ ਆਓ ਸਾਹਮਣੇ।
ਹਰਜਿੰਦਰ ਹਰਜਿੰਦਰ ਸਿੰਘ ਸਰਾਓ ਚੱਠੇ ਚੱਠੇ ਵਾਲਾ ਨੌਜਵਾਨ, ਚੱਠਾ ਗੋਬਿੰਦਪੁਰਾ ਪਿੰਡ ਹੈ, ਖਨੌਰੀ ਦਾ ਇਲਾਕਾ ਹੈ। ਹਰਜਿੰਦਰ ਸਿੰਘ ਬੂਬਨਾ ਚੱਠਿਆਂ ਵਾਲਾ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਹਰਪਾਲ ਵਰਗੇ ਚਾਰ ਤਿਆਰ ਬਰ ਤਿਆਰ ਹੈ। ਦੁਨੀਆ ਦੇ ਵਿੱਚ ਗੱਲਾਂ ਏਐਸਆਈ ਰਾਮ ਸਿੰਘ ਜੀ ਢੰਡੋਲੀ ਦਾ ਫੈਸਲਾ ਹੈ ਵੀ ਨੰਬਰ ਇਸ ਵੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ ਕਿ ਪਾਉਂਡ ਮੰਗਾ ਲਏ ਯੂਕੇ ਤੋਂ ਤੇ ਯੂ ਐਸ ਏ ਤੋਂ ਡਾਲਰ, ਕੱਪ ਮਿੱਤਰਾਂ ਦਾ ਵੇਖਣ ਲਈ ਤੂੰ ਵੀ ਘੁੰਮਦੀ ਬਿਊਟੀ ਪਾਰਲਰ, ਤਕੜਿਆਂ ਦੀ ਇਹ ਖੇਡ ਰਕਾਨੇ ਮਾੜੇ ਭਾਰ ਨਾ ਸਹਿੰਦੇ।
ਆ ਮਿੱਤਰਾਂ ਦੇ ਕੱਪ ਦੇ ਉੱਤੇ ਅੱਜ ਵੇਖ ਲਲਕਰੇ ਪੈਂਦੇ ਮਿੱਤਰਾਂ ਦੇ ਕੱਪ ਦੇ ਉੱਤੇ। ਗੋਪੀ ਦੇ ਏਕਮ ਮੀਰ, ਏਕਮ ਨੌਜਵਾਨ ਜਿਹੜਾ ਗੋਪੀ ਦਾ ਚੇਲਾ, ਉਹਦੇ ਦੋ ਜੱਫਿਆਂ ਦੇ ਤਿੰਨ ਜੱਫਿਆਂ ਦੇ ਗਿਆਰਾਂ ਹਜ਼ਾਰ ਦਿੱਤਾ ਜਾਊਗਾ। Pala U S A, Prabh U S A, Gagan U S A ਤੇ ਜੱਸਾ ਯੂ ਐਸ ਏ ਤੇ ਅਜੀਤਪਾਲ ਜਵੰਦੇ ਵੱਲੋਂ ਏਕਮ ਗੋਪੀ ਦਾ ਚੇਲਾ ਜੇ ਤਿੰਨ ਜੱਫੇ ਲਾ ਗਿਆ ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਲਓ ਰੇਡ ਤੇਜਪਾਲ।
ਤੇਜਪਾਲ ਦਾ ਸੁਰ ਸਿੰਘ ਵਾਲਾ ਪਿੰਡ ਹੈ, ਇੱਕ ਪਾਸੇ ਅੰਮ੍ਰਿਤਪਾਲ ਸਿੰਘ ਹੈ, ਇਹਨੂੰ ਛੋਟਾ ਟਾਰਜਨ ਕਹਿੰਦੇ ਆ। ਅੱਜ ਵੱਡਾ ਟਾਰਜਨ ਵੀ Namol ਦੇ ਮੇਲੇ ਤੇ ਪੁੱਜਿਆ ਹੋਇਆ। ਆਹ ਟੱਕਰ ਪੈ ਗਈ ਸ਼ੇਰਾਂ ਦੀ, ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ ਥੰਮ ਵਰਗੀਆਂ ਛਾਤੀਆਂ ਨੇ ਖੜਦੇ ਵਿੱਚ ਪਾਲੇ ਦੇ ਵਿੱਚ।
ਅਲੇ ਦੇ ਅੜ ਗਏ ਅੜ ਗਏ ਅੜ ਗਏ ਅੜ ਗਏ ਮੈਦਾਨ ਦੇ ਵਿੱਚ ਕਬੱਡੀ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਮੋਟਾ ਲੌਂਗੋਵਾਲ ਤੇ ਧਿਆਨਾ ਫੌਜੀ ਕਹਿੰਦੇ ਵੀ ਗਿਆਰਾਂ ਹਜ਼ਾਰ ਦੇਵਾਂਗੇ ਫਰੰਦੀਪੁਰੀਏ ਗੋਪੀ ਦੇ ਦੋ ਜੱਫਿਆਂ ਦਾ। ਔਰ ਰੇਡ ਗੁਰਲਾਲ ਦੀ ਪਈ ਹੋਈ ਹੈ। ਅੱਜ ਮੇਰੇ ਮਿੱਤਰੋ Namol ਦਾ ਮੇਲਾ, ਕਬੱਡੀ ਦੇ ਪ੍ਰੇਮੀਆਂ ਦਾ ਇਕੱਠ ਵੱਡਾ। ਓਏ ਭੂਲਣ ਵਾਲਾ ਕਰਮੀ ਵਿਖਾ ਗਿਆ ਗਰਮੀ, ਓਏ ਭੂਲਣ ਦਾ ਕਰਮੀ ਤੇ ਗੁਰਲਾਲ।
ਵਾਹ, ਉਹ ਭੂਲਣ ਵਾਲੇ ਨੇ ਵਧੀਆ ਟਰਾਈ ਕੀਤੀ ਹੈ, ਵਧੀਆ ਟਰਾਈ ਕੀਤੀ ਭੂਲਣ ਵਾਲਾ। ਇਹ ਵੀ ਮੁੰਡਾ ਕੈਨੇਡਾ ਖੇਡਿਆ ਹੈ, ਪ੍ਰਵਾਸੀ ਬਣ ਜਾਂਦੇ ਨੇ ਜਿਹੜੇ ਨਾਂ ਚਮਕਾਉਂਦੇ ਨੇ।
ਮੱਖਣ ਜੀ ਨੋਟ ਕਰਿਓ, ਮੱਖਣ ਅਲੀ ਜੀ ਨੋਟ ਕਰਿਓ, ਹਰਮਨ ਬਾਈ ਵੱਲੋਂ ਪੰਜ ਹਜ਼ਾਰ ਰੁਪਇਆ ਜਿਹੜਾ ਏਕਮ ਦੇ ਦੋ ਜੱਫਿਆਂ ਦਾ ਹੈ ਤੇ ਨਾਲ ਭੀਖੀ ਵਾਲੇ ਸਾਡੇ ਲਵਲੀ ਬਾਈ ਵੱਲੋਂ। ਕਿਆ ਬਾਤ ਹੈ, ਕਬੱਡੀ ਪੈ ਰਹੀ ਆ ਜਨਾਬ ਮੱਖਣ ਅਲੀ ਦੇ ਬੋਲ।
ਨੀਤੂ ਧਨੌਰੀ ਦੀ ਰੇਡ ਪਈ ਹੋਈ ਸਮੇਂ ਧਨੌਰੀ ਵਾਲੇ ਦੇ। ਲਾਵੀ ਹਰਪਾਲ ਆਮਨੇ ਦਾ ਛੋਟਾ ਟਾਰਜਨ, ਹਰ ਦੇਖ ਲੈਣੇ ਪਚੱਤਰ ਵਰਗੇ ਨੌਜਵਾਨ ਸੱਤੂ ਵਰਗੇ। ਇਧਰੇ ਪਾਸੇ ਹਰਪਾਲ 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 ਕੋਸ਼ਿਸ਼ ਕਰਦਾ ਹੋਇਆ। ਆਹ ਸਲਾਣਿਆਂ ਵਾਲਾ ਗੁਰਪਾਲ ਸਿੱਖ ਸਰਦਾਰ ਕਬੱਡੀ ਖਿਡਾਰੀ, ਕੋਈ ਇੱਕ ਵਾਰੇ ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਆਹ ਸੱਤ ਵਾਰ ਕੇ ਕਹਿੰਦੇ ਭਾਣਾ ਮੀਠਾ ਲਾਗੇ ਤੇਰਾ। ਆ ਬੱਲੇ ਬੱਲੇ, ਹੁਣ ਦੇਖ ਲੈਣੇ ਹਿਮਾਲਿਆ ਪਰਬਤ, ਇੱਕ ਪਾਸੇ ਚੜ੍ਹਦੀ ਵਰੇਸ, ਵੱਡਾ ਤਜਰਬਾ, ਆ ਕਬੱਡੀ ਕਬੱਡੀ ਹੈ।
ਓਏ Namol ਵਾਲਿਓ ਸਿਰਾ ਹੋ ਗਿਆ। ਆਓ ਵੇਖ ਸੋਹਣਿਓ ਜਵਾਨੀ ਅੱਜ ਨੱਚਦੀ ਐ। ਆਓ ਵੇਖੋ Namol ਦੇ ਵਿੱਚ ਭੰਗੜੇ ਪੈਂਦੇ ਐ। ਅੱਜ ਗੂੰਜ ਕਹਿੰਦੇ ਸੁਨਾਮ ਤੋਂ ਪਰਲੇ ਪਾਸੇ ਜਾਂਦੀ ਐ। ਆਓ ਸਾਹਮਣੇ ਮੇਰੇ ਮਿੱਤਰੋ ਹਰਜਿੰਦਰ ਸਿੰਘ ਬੂਬ ਦਾ ਚੱਠੇ ਗੋਬਿੰਦਪੁਰੇ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਹਰਪਾਲ ਹੈ, ਨਾਲ ਅੰਮ੍ਰਿਤਪਾਲ ਹੈ। ਇਹ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ, ਇਹ ਵੱਡੇ ਜਾਫੀਆਂ ਦੇ ਤੌਰ ਤੇ ਜਾਣਿਆ ਜਾਂਦਾ ਹੈ। ਹਰਜਿੰਦਰ ਬੂਬਨੇ ਦੀ ਦੁਨੀਆ ਦੀਵਾਨੀ ਮੇਰੇ ਮਿੱਤਰੋ।
ਇਹ
ਪੁਆਇੰਟ ਇਸ ਸਮੇਂ ਰਾਜ ਕਕਰਾਲੇ ਦਾ ਫੈਸਲਾ ਹੈ। ਕੌਣ ਤੇਰੇ ਅਥਰੂ ਪੂੰਝੂ, ਤੈਨੂੰ ਕੌਣ ਸੰਭਾਲੂ ਅੜਿਆ, ਚੰਨ ਤੇਰਾ ਜਦੋਂ ਰਾਜ ਕਾਕੜੇ ਹੋਰ ਕਿਤੇ ਜਾ ਚੜਿਆ। ਜਿਹੜਾ
ਆ ਥੋੜਾ ਯਾਰ ਆ ਸਕੋਰਰ ਵੀਰ ਥੋੜਾ ਪਿੱਛੇ, ਥੋੜਾ ਭਾਜੀ ਇੱਧਰਲੇ ਪਾਸੇ ਆ ਜਾਓ, ਕਿਉਂਕਿ ਆ ਜਿਹੜੇ ਵੀਰ ਦੇਖ ਰਹੇ ਨੇ ਥੋੜਾ ਪਿੱਛੇ ਆ ਜਾਓ।
ਮੱਖਣ ਜੀ, ਜਿਹੜਾ ਪੁਆਇੰਟ ਹੋਲਡ ਜਿਹੜਾ ਪੁਆਇੰਟ ਹੋਲਡ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ। ਇੱਕ ਪਾਸੇ ਫਰੰਦੀਪੁਰੀਆ ਗੋਪੀ ਹੈ, ਪਰ ਗੁਰਲਾਲ ਕਹਿੰਦੇ ਇਸ ਸਮੇਂ ਖਡੂਰ ਸਾਹਿਬ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਮੀਰਪੁਰੀਆ ਭਿੰਦਾ ਕੋਚ ਸਾਹਿਬ ਇਧਰਲੇ ਪਾਸੇ ਨੇ, ਉਧਰ ਸੁੱਖ ਵਰਗੇ ਨੇ, ਗੁਰਦਿੱਤ ਵਰਗੇ ਨੌਜਵਾਨ। ਕੋਚਾਂ ਦਾ ਖਾਸ ਤੌਰ ਤੇ ਧੰਨਵਾਦ ਹੈ। ਲੈ ਸੇਵਕ ਕਰਦੇ ਗੱਲ ਅਗਲੀ ਦੇ।
ਕਬੱਡੀ ਹਰਿਆਣੇ ਵਾਲਾ ਟੀਟੇ ਧਨੌਰੀ ਦਾ ਛੋਟਾ ਵੀਰ ਗਰਾਊਂਡ ਦੇ ਵਿੱਚ ਮੀਤੂ ਧਨੌਰੀ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਇੰਗਲੈਂਡ ਦੇ ਵਿੱਚ ਲਗਾਤਾਰ ਚਾਰ ਪੰਜ ਸਾਲਾਂ ਤੋਂ ਵੱਖਰੀਆਂ ਗੱਲਾਂ ਇਸ ਚੋਬਰ ਦੀ ਖੇਡ ਦੀਆਂ ਹੋ ਰਹੀਆਂ। ਚਾਰ ਤੋਂ ਤਿੰਨ ਹੋ ਗਏ ਆ। ਓਏ ਪਤੰਦਰਾਂ ਨੇ ਵਿਉਂਤਬੰਦੀ ਕਰ ਲਈ ਹੈ। ਇਹ ਅੰਮ੍ਰਿਤਪਾਲ ਹੈ, ਇਹਨੂੰ ਛੋਟਾ ਟਾਰਜ਼ਨ ਕਹਿੰਦੇ ਆ। Namol ਦੇ ਵਿੱਚ ਹੱਲਾ ਗੁੱਲਾ ਹੋ ਗਿਆ। ਓਏ ਦੁਨੀਆ ਆਨੰਦ ਮਾਣਦੀ ਮੇਰੇ ਮਿੱਤਰੋ।
ਟਾਰਜਨ ਟਾਰਜਨ ਖੇਡ ਕਬੱਡੀ ਦਾ ਆ ਕੋਸ਼ਿਸ਼ ਕਰਦਾ ਮਾਰ ਹੋ ਜਗਾ ਕਬੱਡੀ ਕਬੱਡੀ ਹੋਈ ਪਈ। ਇਧਰਲੇ ਪਾਸੇ ਦੇਖਦੇ ਵੀ ਪੁਆਇੰਟ ਟਾਰਜਨ, ਇਹ ਛੋਟਾ ਟਾਰਜਨ ਹੈ, ਵੱਡਾ ਟਾਰਜਨ ਗੁਰਦਿੱਤ ਹੈ। ਆਹ ਸਲਾਣੇ ਵਾਲਾ ਗੁਰਬਾਜ ਚੜ੍ਹਦੀ ਵਰੇਸ ਦੇ ਵਿੱਚ ਵੱਡੀ ਕਲੱਬ ਲਈ ਖੇਡਿਆ, ਪੰਜਾਬ ਯੂਨਾਈਟਿਡ ਵੱਡਾ ਨਾਮ ਰਿਹਾ। ਆਹ ਟੋਰਾਂਟੋ ਦੇ ਵਿੱਚ ਬਹਿ ਜਾ ਕਰਾਈ ਮੁੰਡੇ ਨੇ। ਹੁਣ ਦੇਖਦੇ ਵੀ ਇਧਰਲੇ ਪਾਸੇ ਹਲਕਾ ਜਿਹਾ ਟੱਚ ਕਰਦਾ ਹੋਇਆ। ਆਓ ਨਾਲ ਦੀ ਨਾਲ ਅਪੀਲ ਤੇ ਪੁਆਇੰਟ ਆਪਣੀ ਟੀਮ ਦੇ ਲਈ ਖਡੂਰ ਸਾਹਿਬ ਤੇ ਫਰੰਦੀਪੁਰ। ਅਗਲਾ ਮੈਚ ਵੀ ਚੋਟੀ ਦਾ ਖੇਡਿਆ ਜਾਊਗਾ ਘਰਾਚੋਂ ਤੇ ਦੁਤਾਲ ਦੀਆਂ ਟੀਮਾਂ ਦੇ ਦਰਮਿਆਨ। ਬਹੁਤ ਟੌਪ ਦਾ ਮੈਚ। ਉਸ ਤੋਂ ਬਾਅਦ ਧਨੌਲਾ ਤੇ ਜਖੇਪਲ, ਇੱਕ ਤੋਂ ਇੱਕ ਤਕੜਾ ਮੁਕਾਬਲਾ ਹੋਊਗਾ।
ਸਿਰੇ ਦੀ ਬਾਜੀ, ਸਿਰੇ ਦੀ ਬਾਜੀ ਚੱਲ ਰਹੀ ਹੈ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਇਹ ਸ਼ੇਰੋਂ ਵਾਲੇ ਮੱਟ ਦੀ ਕਲਮ ਦੀਆਂ ਗੱਲਾਂ ਹੈ। ਅੱਜ ਮੱਟ ਸ਼ੇਰੋਂ ਦੇ ਪਿੰਡਾਂ ਦੇ ਵਿੱਚ ਕਬੱਡੀ ਹੋ ਰਹੀ ਹੈ। ਆਹ ਫੌਜੀ ਰੌਂਤਿਆਂ ਵਾਲਾ ਪੁੱਜਿਆ ਹੈ ਮੇਰੇ ਮਿੱਤਰੋ। ਹਰਜਿੰਦਰ ਬੂਬਨਾ ਚੱਠਿਆਂ ਵਾਲਾ ਹੈ, ਬੱਜਾ ਹਿੱਕ ਦੇ ਵਿੱਚ ਗੋਲੀ ਦੇ ਵਾਂਗਰ ਹੈ। ਨੰਬਰ ਜੁੜੂ ਤੇ ਜੁੜੂ ਕਿਹੜੀ ਟੀਮ ਦੇ ਲਈ? ਪੁਆਇੰਟ ਇਸ ਲਈ ਵੇਖਦੇ ਆ। ਇਹ ਐਸਆਈ ਸਾਹਿਬ ਕਰਿਓ ਇਸ਼ਾਰਾ, ਨੰਬਰ ਕਿਹੜੀ ਟੀਮ ਦਾ ਹੈ?
ਰੇਡ
ਨੰਬਰ ਰਾਮ ਜੀ ਕਰਿਓ ਇਸ਼ਾਰਾ, ਕਿਹੜੀ ਟੀਮ ਦਾ? ਨੰਬਰ ਧਾਵੀ ਦਾ।
ਗੁਰਲਾਲ ਅਗਲੀ ਕਬੱਡੀ ਪਾਉਣ ਦੇ ਵਾਸਤੇ। ਆਓ ਫਰੰਦੀਪੁਰੀਆ ਕਰਦਾ ਕੋਸ਼ਿਸ਼ ਟੱਕਰਾਂ ਦੀ, ਗੋਪੀ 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 ਹਿਮਾਲਿਆ ਪਰਬਤ ਖੇਡ ਕਬੱਡੀ ਦਾ ਟੁੱਟ ਕੇ ਪੈ ਗਿਆ, ਬੱਲੇ ਬੱਲੇ ਹੋ ਗਈ। ਹੁਣ ਦੇਖਦੇ ਵੀ ਕਬੱਡੀ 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 ਕਿ ਫੈਨ ਜਿਹਦੀ ਵੱਧ ਦੁਨੀਆ ਕਹਾਉਂਦਾ ਕਿਸੇ ਦਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ ਦੁੱਗਾਂ ਵਾਲਾ ਜੱਟ ਬੱਲੀਏ।
ਗੁਰਲਾਲ
ਖੁਸ਼ੀ ਦੀ ਗੱਲ ਚੱਲਦੀ ਦੁਨੀਆ ਦੇ ਵਿੱਚ, ਪਰ ਜਦੋਂ ਗੋਪੀ ਦੀ ਇੰਟਰਵਿਊ ਹੋਈ ਇਹਨੇ ਨਾਂ ਲਿਆ ਵੀ ਖੁਸ਼ੀ ਵਰਗੇ, ਪਾਲੇ ਵਰਗੇ, ਮੰਗੀ ਵਰਗੇ ਬਹੁਤ ਲੰਮੇ ਸਮੇਂ ਤੋਂ ਖੇਡਦੇ ਆ ਰਹੇ ਦੁਨੀਆ ਦੇ ਸੁਪਰਸਟਾਰ ਕਾਲਵਾਂ ਦੇ ਭਲਵਾਨ ਵਰਗੇ, ਸੁੱਖੇ ਭੰਡਾਲ ਵਰਗੇ, ਏਕਮ ਵਰਗੇ ਔਰ ਮੰਨੇ ਪਰਮੰਨੇ ਖਿਡਾਰੀਆਂ ਦੀ ਗੱਲ ਕੀਤੀ। ਲਓ ਇਧਰਲੇ ਪਾਸੇ ਵਰਤਮਾਨ ਸਮੇਂ ਦੀ ਗੱਲ ਕਰੀਏ ਆਪਾਂ।
ਮੀਤੂ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਚਿੱਤਰ ਹੈ, ਸੱਤੂ ਹੈ, ਅੰਮ੍ਰਿਤਪਾਲ ਹੈ, ਨਾਲ ਕਹਿੰਦੇ ਕਾਲਮਾ ਵਾਲਾ ਹਰਪਾਲ ਹੈ, ਇਹ ਖਡੂਰ ਸਾਹਿਬ ਦਾ ਸੱਤੂ ਹੈ। ਉਹ ਸਾਹਮਣੇ ਵੇਖਦਾ ਮੀਤੂ ਧਨੌਰੀ ਵਾਲਾ, ਓਏ ਮੀਤੂ ਧਨੌਰੀ ਵਾਲਾ ਕਮਾਲ ਕਰ ਗਿਆ, ਤੇਰਾ ਕੋਈ ਕਸੂਰ ਨਾ ਸੋਹਣਿਆ। ਨਖਰਾ ਚੜੀ ਜਵਾਨੀ ਦਾ, ਇਹ ਨਖਰਾ ਚੜੀ ਜਵਾਨੀ ਦਾ, ਇਹ ਗੁਰਬਾਜ ਸਲਾਣਿਆਂ ਵਾਲਾ, ਇਹ ਮਲੇਰਕੋਟਲੇ ਦੇ ਇਲਾਕੇ ਦਾ ਦੁਨੀਆ ਦਾ ਧੁਰੰਧਰ ਹੈ। ਅੱਜ Namol ਦੀਆਂ ਖੇਡਾਂ ਤੇ ਪੁੱਜਿਆ ਹੋਇਆ। ਆਹ ਰੇਡ ਪਾਉਣ ਦੇ ਲਈ ਸਲਾਣਿਆਂ ਵਾਲਾ ਗੁਰਬਾਜ ਵਧਿਆ ਹੋਇਆ, ਪਰ ਵੇਖਦੇ ਵੀ ਟੈਕਨੀਕਲ ਤੌਰ ਤੇ ਨੰਬਰ ਜਿਹੜਾ ਹੈ ਉਹ ਇਸ ਵੇਲੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਹਰਜਿੰਦਰ ਬੂਬਨਾ ਚੱਠਿਆਂ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਜਨਾਬ ਮੱਖਣ ਅਲੀ ਦੇ ਬੋਲ ਹੋਣਗੇ।
ਲਾਓ ਬੂਬਨਾ ਪਾ ਫਿਰ ਕਬੱਡੀ ਨੌਜਵਾਨ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੱਟੀ। ਗੁਲਾਬੂ ਨਿੱਕਾ ਜਿਹਾ, ਮੈਂ ਮਾਝੇ ਦੀ ਜੱਟੀ। ਨਾ ਰੇਡ ਪਈ ਹੋਈ ਮੁੰਡੇ ਦੀ। ਖਡੂਰ ਸਾਹਿਬ ਇਹ ਤਿਆਰ ਵਰ ਤਿਆਰ ਇਧਰਲੇ ਪਾਸੇ ਅੰਮ੍ਰਿਤ ਅੰਮ੍ਰਿਤਪਾਲ ਕੋਸ਼ਿਸ਼ ਕਰਦਾ ਟੱਕਰ ਦੀ। ਟਾਰਜਨ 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 ਟਾਰਜਨ, ਹਾਂ ਕਬੱਡੀ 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 ਕਬੱਡੀ, ਹਾਂ ਹੱਲੇ ਹੱਲੇ, ਹਾਂ ਹਾਂ ਹਾਂ, ਕਮਾਲ ਕਰ ਗਿਆ ਮੁੰਡਾ,
ਕਮਾਲ ਕਰ ਗਿਆ, ਦੁਨੀਆ ਨੂੰ ਕਬੱਡੀ ਤੇ ਦਿਆਲ ਕਰ ਗਿਆ। Namol ਦੇ ਵਿੱਚ ਅੱਜ ਕਹਿੰਦੇ ਛੋਟਾ ਟਾਰਜਨ ਕਮਾਲ ਕਰ ਗਿਆ, ਅੱਜ ਸਾਰੇ Namol ਨੂੰ ਕਬੱਡੀ ਤੇ ਦਿਆਲ ਕਰ ਗਿਆ। ਆਹ ਮੈਚ ਸਿਰੇ ਦਾ ਮੈਚ ਹੈ, ਆਹ ਮੈਚ ਕਹਿੰਦੇ ਚੋਟੀ ਦਾ ਮੈਚ ਹੈ, ਇਹ ਸਿਰੇ ਦੀ ਬਾਜੀ ਲੱਗੀ ਹੋਈ ਹੈ। ਦੋਨੋਂ ਟੀਮਾਂ ਜਿਹੜੀਆਂ ਤਰਨ ਤਾਰਨ ਦੀਆਂ ਖੇਡ ਰਹੀਆਂ, ਤਰਨ ਤਾਰਨ ਭਲਵਾਨਾਂ ਦਾ ਇਲਾਕਾ ਹੈ। ਅੱਜ ਕਹਿੰਦੇ ਮੁੱਕੇਬਾਜ਼ਾਂ ਦੇ ਇਲਾਕੇ ਦੇ ਵਿੱਚ ਕਬੱਡੀ ਹੋ ਰਹੀ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇਕਰ ਮੁੱਕੇਬਾਜ਼ ਪੈਦਾ ਹੋਏ ਹੈ, ਉਹ ਇਸ ਇਲਾਕੇ ਨੇ ਪੈਦਾ ਕੀਤੇ ਹੈ। ਅਜੈਬ ਸਿੰਘ ਮੱਲੀ ਨੂੰ ਦੁਨੀਆ ਸਿਵਲ ਦਾ ਸ਼ੇਰ ਕਹਿੰਦੀ ਹੈ ਤੇ ਏਸ਼ੀਅਨ ਚੈਂਪੀਅਨ ਐਥਲੀਟ ਸੁਨੀਤਾ ਰਾਣੀ ਦੀਆਂ ਗੱਲਾਂ ਇਸ ਇਲਾਕੇ ਦੇ ਵਿੱਚ ਹੋਈਆਂ। ਸ਼ਹੀਦ ਊਧਮ ਸਿੰਘ ਸੁਨਾਮੀ ਦੇ ਪਿੰਡਾਂ ਦੇ ਵਿੱਚ ਕਬੱਡੀ ਹੋ ਰਹੀ ਹੈ। ਮੈਚ ਸਿਰੇ ਦਾ ਹੋਇਆ, ਤਾੜੀਆਂ ਦੋਨੋਂ ਟੀਮਾਂ ਲਈ ਮਾਰ ਦਿਓ ਜ਼ੋਰਦਾਰ। ਦੋਨੋਂ ਟੀਮਾਂ ਦੇ ਖਿਡਾਰੀਆਂ ਨੇ ਸਿਰੇ ਦੀ ਖੇਡ ਵਿਖਾਈ ਹੈ।